ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰਾਂ ਦੀ ਜਿਹੜੀ ਟੀਮ ਆ, ਮੈਡੀਕਲ ਟੀਮ ਆ, ਪੂਰਾ ਦੀ ਪੂਰੀ ਜਿਹੜੀ ਹੈਗੀ ਆ ਕਪੂਰਥਲਾ, ਜਲੰਧਰ, ਇਹ ਕਾਫੀ ਵੱਖ-ਵੱਖ ਪਿੰਡਾਂ ਤੋਂ ਵੀਰ ਆਏ ਆ। ਦੇਖੋ ਜਿਵੇਂ ਜਿਵੇਂ ਸੰਗਤ ਸਹਾਇਤਾ ਲੈ ਕੇ ਆਈ ਆ, ਤੇ ਚਲੋ ਮੈਂ ਅੱਗੇ ਵੀ ਇੱਕ ਇਹਨਾਂ ਵੀਰਾਂ ਨਾਲ ਗੱਲ ਕਰਦਾ ਸੀਗਾ ਵੀ ਜੇ ਉਦਾਂ ਹੜ੍ਹ ਆਇਆ ਤੇ ਸੰਗਤ ਦਾ ਸੇਵਾ ਵੱਲੋਂ ਵੀ ਹੜ੍ਹ ਆਇਆ ਪਿਆ ਆ।
ਬਿਲਕੁਲ।
ਬਾਕੀ ਜਿੱਦਾਂ ਵੀਰ ਹੁਣ ਅੱਗੇ ਬੇਕਦਰੀ ਦੀ ਗੱਲ ਕੀਤੀ ਆ, ਤੇ ਉਹਦੇ ਬਾਰੇ ਵੀਰ ਜੀ ਹੁਣ ਤੁਸੀਂ ਜਿੱਦਾਂ ਗਏ ਆ ਸਾਡੇ ਨਾਲ, ਤੁਹਾਨੂੰ ਡੰਗਰਾਂ ਦੇ ਵਿੱਚ ਕੀ ਪ੍ਰੋਬਲਮਾਂ ਦਿਸੀਆਂ, ਜਿਹੜੀ ਇੱਥੇ ਮੇਨ ਚੀਜ਼ ਦੀ ਲੋੜ ਆ ਉਹ ਚੀਜ਼ ਮਾੜੀ ਜੀ ਰეკਮੈਂਡ ਕਰੋ।
ਸਭ ਤੋਂ ਪਹਿਲਾਂ ਜਿੰਨੀ ਵੀ ਸੰਗਤ ਘਰੇ ਬੈਠੀ ਦੇਖ ਰਹੀ ਹੈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਾਊਪੁਰ ਮੰਡ ਏਰੀਏ ਵਿੱਚ ਆਏ ਹਾਂ ਸੇਵਾ ਕਰਨ ਵਾਸਤੇ, ਲੋਕਾਂ ਦੇ ਘਰਾਂ ਵਿੱਚ ਵਿਜ਼ਿਟ ਕਰਕੇ ਆਏ ਹਾਂ। ਇੱਥੇ ਅਸੀਂ ਦੇਖਿਆ ਕਿ ਗਾਵਾਂ ਮੱਝਾਂ ਨੂੰ ਕਾਫੀ ਬਿਮਾਰੀ ਇਨਫੈਕਸ਼ਨ ਕਾਰਨ ਹੋ ਰਹੀਆਂ, ਜਿਹਦੇ ਵਿੱਚ ਫੁੱਟ ਫੁੱਟ ਐਂਡ ਮਾਊਥ ਦੀ ਦਵਾਈ ਹੁੰਦੀ ਹੈ, ਜਿਹਨੂੰ ਆਪਾਂ ਪੰਜਾਬੀ 'ਚ ਮੂੰਹ ਖੁਰ ਕਹਿੰਦੇ ਆ। ਉਹ ਵੀ ਬਿਮਾਰੀ ਇੱਥੇ ਸ਼ੁਰੂ ਹੋਣ ਵਾਲੀ ਹੈ, ਕਿਉਂਕਿ ਉਹਦੇ ਸਿੰਪਟਮ ਸਾਰੇ ਬਣ ਗਏ, ਕਿਉਂਕਿ ਸਾਰੇ ਪਾਸੇ ਜੋ ਗੰਦਗੀ ਫੈਲੀ ਹੋਈ ਹੈ, ਤੇ ਉਹ ਚੀਜ਼ਾਂ ਦੀ ਜਿਹੜੀ ਮੈਡੀਸਿਨ ਹੈ ਪ੍ਰੋਪਰ ਇੱਥੇ ਹੁਣ ਤੋਂ ਪ੍ਰੋਵਾਈਡ ਹੋ ਜਾਵੇ ਤਾਂ ਹੋ ਜਾਵੇ। ਤਾਂ ਤੁਸੀਂ ਜਿਹੜਾ ਬੰਦਾ ਦਸ ਦਿਨ ਬਾਅਦ ਵੀਡੀਓ ਦੇਖੇਗਾ, ਉਹ ਕਹੇਗਾ ਵੀ ਕੋਈ ਬੰਦਾ ਆਇਆ ਸੀ ਤੇ ਗੱਲ ਸੱਚੀ ਕਰਕੇ ਗਿਆ ਸੀ। ਕਿ ਕੋਈ ਵੀ ਬਿਮਾਰੀ ਜਦੋਂ ਆਉਂਦੀ, ਉਹਦਾ ਪਹਿਲਾਂ ਆਪਾਂ ਪ੍ਰੀਕੌਸ਼ਨ ਕਰ ਲਈਏ, ਉਹਦਾ ਇਲਾਜ ਪਹਿਲਾਂ ਸ਼ੁਰੂ ਕਰ ਲਈਏ ਤੇ ਉਹਨੂੰ ਅਸੀਂ ਕਵਰ ਕਰ ਸਕਦੇ ਹਾਂ। ਜਦੋਂ ਸਾਰੇ ਪਾਸੇ ਹਫੜਾ ਤਫੜੀ ਮਚ ਗਈ, ਫਿਰ ਵੀਰ ਜੀ ਕੁਛ ਨਹੀਂ ਹੋਣਾ। ਇਸ ਇਲਾਕੇ ਦੇ ਵਿੱਚ ਤੁਸੀਂ ਦੇਖਿਆ ਵੀ ਕਿੰਨੇ ਝੋਨੇ ਸੀਗੇ, ਫਸਲਾਂ ਸੀਗੀਆਂ, ਜਿਹਨਾਂ 'ਚ ਕਈ ਤਰ੍ਹਾਂ ਦੀਆਂ ਸਪਰੇਆਂ, ਕਈ ਤਰ੍ਹਾਂ ਦੀਆਂ ਖਾਦਾਂ ਅਸੀਂ ਛੜਕਾਈਆਂ ਸੀਗੀਆਂ। ਉਹ ਪਾਣੀ ਦੇ ਇੱਥੇ ਘੁੰਮੀ ਫਿਰੀ ਜਾਂਦਾ, ਜਿਹੜਾ ਝੋਨਾ ਗਲਿਆ, ਜੀਵ ਜੰਤੂ ਮਰੇ ਆ, ਉਹ ਵੀ ਸਾਰੇ ਇੱਥੇ ਲਾਸ਼ਾਂ ਦੱਬੀਆਂ ਹੋਈਆਂ। ਜਦੋਂ ਇਹ ਪਾਣੀ ਚਾਰ ਚਾਰ ਪੰਜ ਪੰਜ ਫੁੱਟ ਉੱਤਰ ਗਿਆ ਦਸਾਂ ਦਿਨਾਂ ਨੂੰ, ਤੇ ਜਿਹੜੇ ਪਸ਼ੂ ਮਰੇ ਆ ਉਹਨਾਂ ਦੀ ਜਿਹੜੀ ਗੰਦ ਗੰਦਗੀ ਦੀ ਬਦਬੂ ਆ ਉਹ ਵੀ ਫੈਲਣੀ ਇੱਥੇ। ਬਲਕਿ ਜਿਹੜੇ ਆਉਣ ਵਾਲੇ ਦਸ ਦਿਨ ਆ, ਇਹ ਤੋਂ ਵੀ ਭਿਆਨਕ ਸਾਨੂੰ ਦੇਖਣ ਨੂੰ ਮਿਲਣਗੇ। ਤੇ ਜਿਹੜੀਆਂ ਸ਼ਾਇਦ ਆਉਣ ਵਾਲੇ ਜਿਹੜੇ ਸੇਵਾ ਸੇਵਾ ਕਰਨ ਵਾਲੇ ਸੰਗਤ ਆ, ਉਹ ਸ਼ਾਇਦ ਘਟ ਜਾਵੇ ਕਿ ਬਾੜ ਦਾ ਜਿਹੜਾ ਕੰਮ ਆ ਖਤਮ ਹੋ ਗਿਆ, ਪਰ ਅਸਲ ਜਿਹੜੀ ਸੇਵਾ ਉਸ ਟਾਈਮ ਸ਼ੁਰੂ ਹੋਣੀ ਹੈ। ਹੁਣ ਦੇ ਮੌਕੇ 'ਚ ਜੇ ਕੋਈ ਮੇਰਾ ਵੀਰ ਆਉਣਾ ਚਾਹੁੰਦਾ ਇਸ ਏਰੀਏ ਦੇ ਵਿੱਚ, ਤੇ ਪਸ਼ੂਆਂ ਦੀ ਦਵਾਈ ਲੈ ਕੇ ਆਓ, ਹੋ ਸਕੇ ਕੋਈ ਡਾਕਟਰ ਨਾਲ ਲੈ ਕੇ ਆਓ। ਉਹ ਘਰਾਂ ਘਰਾਂ ਦੇ ਵਿੱਚ ਜਿਹੜੇ ਵੀਰ ਆ ਛਿੱਪਾਂ ਲੈ ਕੇ ਜਾ ਰਹੇ ਆ, ਲੇਕਿਨ ਉੱਥੇ ਪ੍ਰੋਪਰ ਦਵਾਈ ਚਾਹੀਦੀ ਹੈ।
ਡਾਕਟਰ
ਰਾਸ਼ਨ ਦੀ ਤਾਂ ਲੋੜ ਹੀ ਨਹੀਂ
ਹਾਂ
ਸਾਹਿਬ, ਇੱਕ ਦਿਨ ਹੋਰ ਸਵਾਲ ਵਾ ਵੀ ਜਿੱਦਾਂ ਆਪਾਂ ਮੈਡੀਕਲ ਬੰਦਿਆਂ ਦਾ ਆਪਾਂ ਇੱਥੇ ਲਾਇਆ ਵਾ, ਕੋਈ ਵੀ ਮੈਡੀਸਨ ਆ ਬੰਦਿਆਂ ਦੀ,
ਹੈਗੀ ਇੱਥੇ।
ਜੀ
ਇੱਦਾਂ ਕੈਂਪ ਡੰਗਰਾਂ ਦਾ ਡਾਕਟਰ ਦਾ ਵੀ ਲੱਗਣਾ ਚਾਹੀਦਾ ਵਾ ਇੱਥੇ?
ਹਾਂਜੀ ਹਾਂਜੀ, ਲੱਗਣਾ ਚਾਹੀਦਾ ਜੀ।
ਬਿਲਕੁਲ ਲੱਗਣਾ ਚਾਹੀਦਾ ਜੀ। ਇਹੀ ਮੈਂ ਪੁਆਇੰਟ ਤੁਹਾਨੂੰ ਬੋਲਣ ਲੱਗਾ ਸੀ। ਕੋਈ ਕਪੂਰਥਲਾ ਜ਼ਿਲ੍ਹਾ ਬਹੁਤ ਵੱਡਾ ਜ਼ਿਲ੍ਹਾ ਆ, ਇੱਥੇ ਦੇਖਿਆ ਸੀ ਇੱਕ ਵੀ ਪਸ਼ੂਆਂ ਦਾ ਮੈਡੀਕਲ ਕੈਂਪ ਨਹੀਂ ਹੈਗਾ, ਉਹ ਹੋਣਾ ਚਾਹੀਦਾ ਸੀ, ਕਿਉਂਕਿ ਜ਼ਿਲ੍ਹਾ ਵਾਈਜ਼ ਜਿਹੜੇ ਹੈਗੇ ਆ ਸਾਡੇ ਅਫਸਰ ਸਾਹਿਬ, ਉਹਨਾਂ ਨੂੰ ਇੱਥੇ ਆਉਣਾ ਚਾਹੀਦਾ, ਕਿਉਂਕਿ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਵੜਿਆ ਫਿਰਦਾ ਆ, ਉਹ ਵਿਚਾਰੇ ਆਣਗੇ ਭਾਵੇਂ ਦਵਾਈ ਲੈ ਜਾਣ, ਕਿਉਂਕਿ ਹਰੇਕ ਘਰ ਦੇ ਘਰ ਦੇ ਬਾਹਰ ਸ਼ਿਪ ਨਹੀਂ ਪਹੁੰਚਣੀ ਵੀਰ ਜੀ। ਭਾਵੇਂ ਇੱਥੇ ਕਈ ਸੇਵਾਦਾਰ ਲੱਗੇ ਹੋਏ ਆ, ਜਿਹੜੀ ਦਵਾਈ ਪਸ਼ੂਆਂ ਦੀ, ਜਿੱਦਾਂ ਆਪਾਂ ਇਹ ਕੈਂਪ ਲਾਏ ਨਾ ਰਾਸ਼ਨ ਦੇ ਸਮੱਗਰੀਆਂ ਦੇ, ਇਹਦਾ ਪਸ਼ੂਆਂ ਦੇ ਜਿਹੜੀ ਦਵਾਈ ਦਾ ਵੀ ਕੈਂਪ ਇੱਥੇ ਲੱਗਣਾ ਚਾਹੀਦਾ ਮੇਰੇ ਹਿਸਾਬ ਨਾਲ।
ਡਾਕਟਰ ਸਾਹਿਬ, ਇੱਕ ਹੋਰ ਗੱਲ ਵੀ ਆ, ਜਿੱਦਾਂ ਹੁਣ ਇੱਥੇ ਮੈਂ ਵੇਖਿਆ ਵੀ ਜਿਹੜੇ ਡਾਕਟਰ ਆਏ ਆ ਡੰਗਰਾਂ ਦੇ, ਉਹ ਸਾਰੇ ਪ੍ਰਾਈਵੇਟ ਹੀ ਆਏ ਆ, ਤੇ ਕਪੂਰਥਲਾ ਜ਼ਿਲ੍ਹੇ ਨੂੰ ਜਾਂ ਸੁਲਤਾਨਪੁਰ ਤਹਿਸੀਲ ਨੂੰ ਵੀ ਚਾਹੀਦਾ ਵਾ ਵੀ ਜਿਹੜੇ ਸਰਕਾਰੀ ਡਾਕਟਰਾਂ ਦੀ ਵੀ ਡਿਊਟੀ ਲਾਈ ਜਾਵੇ।
ਜੀ। ਬਿਲਕੁਲ ਜੀ, ਇਹ ਪਹਿਲ ਕਦਮੀ ਹੈ। ਜਦੋਂ ਬਾਅਦ ਵਿੱਚ ਬਿਮਾਰੀਆਂ ਆਉਣਗੀਆਂ, ਜਿੱਦਾਂ ਚਾਰ ਪੰਜ ਸਾਲ ਪਹਿਲਾਂ ਤੁਸੀਂ ਦੇਖਿਆ ਸੀ ਲੰਪੀ ਸਕਿਨ ਡਿਜ਼ੀਜ਼ ਆਈ ਸੀ, ਤੇ ਕਿੰਨਾ ਪ੍ਰਕੋਪ ਉਹਦਾ ਦੇਖਣ ਨੂੰ ਮਿਲਿਆ, ਕਿੰਨੇ ਪਸ਼ੂ ਮਰੇ ਆ। ਤੇ ਉਹਦੇ ਨਾਲੋਂ ਸਾਨੂੰ ਹੁਣ ਤੋਂ ਹੀ ਪਹਿਲ ਕਦਮੀ ਕਰਨੀ ਚਾਹੀਦੀ ਹੈ ਵੀ ਜਿਹੜੀ ਵੈਕਸੀਨੇਸ਼ਨ ਗੋਟ ਪੌਕਸ ਹੋ ਗਈ, ਫੁੱਟ ਐਂਡ ਮਾਊਥ ਹੋ ਗਈ, ਉਹ ਹੁਣੇ ਜਾਨਵਰ ਲਾਉਣੀ ਚਾਹੀਦੀ ਮੇਰੇ ਹਿਸਾਬ ਨਾਲ, ਕਿਉਂਕਿ ਬਾਅਦ ਵਿੱਚ ਕੁਝ ਨਹੀਂ ਹੋਣਾ, ਫਿਰ ਤਾਂ ਰੋਜ਼ ਟੀਕੇ ਲਵਾਈ ਜਾਓ, ਡਾਕਟਰ ਵੀ ਖਫਾ ਹੋਣਗੇ ਤੁਰ ਫਿਰ ਕੇ, ਜਿਹੜੇ ਜ਼ਿਮੀਂਦਾਰ ਆ ਉਹਨਾਂ ਦਾ ਵੀ ਨੁਕਸਾਨ ਹੋਊਗਾ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।